ਇੰਨੀ ਸਪੀਡ ਨਾਲ ਆ ਪਾਣੀ ਪਿੱਛੋਂ ਚੱਲ ਰਿਹਾ ਜੀ।
ਸਪੀਡ ਨਾਲ ਪਾਣੀ ਪਿੱਛੋਂ।
ਹਾਂਜੀ।
ਇਹ ਇਲਾਕਾ ਕਿਹੜਾ ਜੀ ਆਪਣਾ?
ਇਹ ਜੀ ਆਪਾਂ ਇੱਧਰਲੇ ਬੰਨੇ ਟੱਲੀ ਗ੍ਰਾਮ ਦੀ ਹੱਦ ਹੈ ਜੀ, ਇਹ ਬੰਨੇ ਧੀਰਾ ਘਾਰਾ ਪਿੰਡ ਦੀ ਹੱਦ ਹੈ ਜੀ।
ਧੀਰਾ ਘਾਰਾ।
ਹਾਂਜੀ।
ਤੇ ਇਹ ਹੁਣ ਜਿਵੇਂ ਜੇ ਪਾਣੀ, ਇਹਦਾ ਕੋਈ ਹੈ ਹੱਲ ਵੀ ਇਹਨੂੰ ਰੋਕਿਆ ਜਾ ਸਕਦਾ ਕੋਈ?
ਇਹ ਤੇ ਜੀ ਸਰਕਾਰਾਂ ਹੀ ਹੱਲ ਕਰਨ ਜੀ, ਜਦੋਂ ਪਾਣੀ ਡੈਮਾਂ 'ਚ ਜਮ੍ਹਾਂ ਕਰਦੇ ਉਦੋਂ ਨਾਲ ਦੀ ਨਾਲ ਪਾਣੀ ਕੱਢਣ। ਹਾਂ। ਤੇ ਉਦੋਂ ਹੱਲ ਹੈਗਾ ਜੀ। ਹੁਣ ਤਾਂ ਇਹਨਾਂ ਨੇ ਪਾਣੀ ਜੋੜਿਆ ਹੋਇਆ, ਪਾਣੀ ਛੱਡਣਗੇ ਜੀ, ਹੈਂ।
ਹੁਣ ਇਹਦਾ ਕੋਈ ਹੱਲ ਹੈ ਨਹੀਂਗਾ ਵੀ ਇਹਨੂੰ ਕੋਈ
ਇਹ ਫਿਰ ਅੱਗੋਂ ਹੁਸੈਨੀ ਵਾਲੇ ਤੋਂ ਪਾਣੀ ਕੱਢਣ ਜੀ, ਤੋਰਨ, ਤਾਂ ਫਿਰ ਵੀ ਪਾਣੀ ਡਾਊਨ ਹੁੰਦਾ ਇੱਧਰੋਂ ਜੀ। ਹਾਂਜੀ।
ਫਿਰ ਇਹ ਬਚ ਸਕਦੀਆਂ ਫਸਲਾਂ।
ਹਾਂਜੀ, ਫਿਰ ਫਸਲਾਂ ਬਚ ਸਕਦੀਆਂ ਜੀ।
ਬਿਲਕੁਲ ਜੀ, ਕਿਸਾਨਾਂ ਦਾ ਕਹਿਣਾ ਕਿ
ਬਾਕੀ ਪਾਣੀ ਉੱਪਰੋਂ ਵੰਡ ਵਰਤ ਕੇ ਕੁਛ ਨਹਿਰਾਂ ਨੂੰ ਛੱਡਣ ਜਿਹੜੀਆਂ, ਉੱਤੋਂ ਪਾਣੀ ਵੰਡ ਕੇ ਚਲਾਉਣ ਤਾਂ ਫਿਰ ਦਰਿਆ 'ਚ ਰਹੂਗਾ ਪਾਣੀ, ਨਹੀਂ ਤੇ ਬਾਕੀ ਆ ਦੇਖੋ ਜੀ ਸਾਰੀਆਂ ਫਸਲਾਂ ਤਬਾਹ ਹੋਣੀਆਂ ਆ।
ਝੋਨੇ ਦਿਸ ਰਹੇ ਆ।
ਦੇਖੋ ਜੀ, ਆਹ ਪਾਣੀ ਇੱਧਰੋਂ ਉੱਪਰ ਹੋ ਗਏ ਤੇ ਝੋਨੇ ਕਵਰ ਹੋ ਗਏ ਆ, ਹੁਣ ਇੱਧਰ ਨੂੰ ਟੱਪਣਾ ਸ਼ੁਰੂ ਹੋ ਜਾਣਾ ਜੀ ਪਾਣੀ। ਹਾਂਜੀ।
ਇਹ ਸਾਰੇ ਜਾਣੀ ਕਿ ਜਿਹੜੇ ਝੋਨੇ ਆ, ਇਹ ਸਾਰੇ ਫਿਰ
ਖਤਮ ਹੋ ਜਾਂਦੇ ਜੀ, ਖਤਮ ਹੋ ਜਾਂਦੇ ਜੀ, ਪਾਣੀ ਜਦੋਂ ਚੱਲ ਜਾਂਦਾ 10-15 ਦਿਨ ਤੱਕ।
ਜਿਵੇਂ ਤਾਂ ਹੁਣ ਵੀ ਸਮਝੋ ਖਤਮ ਹੀ ਆ, ਪਾਣੀ ਭਰ ਗਿਆ, ਖਤਮ ਹੀ।
ਬਿਲਕੁਲ।
ਪੱਕਣ ਤੇ ਝੋਨੇ ਆਏ ਪਏ ਜੀ, ਹੁਣ ਮੁੰਜਰ ਕੱਢਣ ਦਾ ਟਾਈਮ ਇਹਨਾਂ ਦਾ, ਤੇ ਜਦੋਂ ਪਾਣੀ ਖੜਾ ਰਿਹਾ, ਖਤਮ ਹੋਣ।
ਪ੍ਰਸ਼ਾਸਨ ਨੂੰ ਜਾਂ ਕੋਈ ਸਰਕਾਰਾਂ ਨੂੰ ਕੋਈ ਕਰਨਾ ਚਾਹੁੰਦੇ ਹੋ ਅਪੀਲ, ਸਿੱਖ ਜਥੇਬੰਦੀਆਂ ਨੂੰ ਜਾਂ ਕੋਈ?
ਜੇ ਕੋਈ ਸਿੱਖ ਜਥੇਬੰਦੀਆਂ, ਸਰਕਾਰ, ਇਹੀ ਤਾਂ ਅਸੀਂ ਤੇ ਚਾਹੁੰਦੇ ਆ ਵੀ ਜਿਨ੍ਹਾਂ ਦਾ ਨੁਕਸਾਨ ਹੁੰਦਾ, ਉਹਨਾਂ ਨੂੰ ਦਿੱਤਾ ਜਾਵੇ, ਉਹਨਾਂ ਦਾ ਹਰਜਾਨਾ ਭਰਿਆ ਜਾਵੇ ਜੀ।
ਬਿਲਕੁਲ, ਹਾਂਜੀ।
ਜਿਨ੍ਹਾਂ ਦਾ ਇੰਨਾ ਨੁਕਸਾਨ ਹੋ ਜਾਣਾ ਜੀ, ਦੇਖੋ ਸਾਰਾ ਖਰਚਾ ਕੀਤਾ ਹੋਇਆ ਕਿਸਾਨ ਨੇ ਹੈ ਜੀ। ਤੇ ਪ੍ਰਸ਼ਾਸਨ ਨੂੰ ਤੇ ਆਪਣੇ ਵੀ ਚਾਹੀਦਾ ਜੀ ਇਹਦੇ 'ਚ ਕਹਿਣ ਨਾਲੋਂ ਤਾਂ।
ਨਹੀਂ, ਬਾਹਲਾ ਤਾਂ ਕਈ ਕਹਿ ਰਹੇ ਨਾ ਵੀ ਪਾਣੀ ਤਾਂ ਆਇਆ ਹੀ ਨਹੀਂਗਾ, ਲੋਕ ਐਵੇਂ ਰੌਲਾ
ਜਿਹੜੇ ਕਹਿੰਦੇ ਆ ਜੀ, ਉਹ ਇੱਥੇ ਦੇਖਣ ਆਣ ਕੇ ਕੀ ਹਾਲ ਹੈ ਲੋਕਾਂ ਦਾ। ਆਹ ਜਿਹੜੇ ਇੱਧਰਲੇ ਥੱਲੜੇ ਘਰ ਆ, ਸਾਰੇ ਚੁਬਾਰੇ ਹੁਣੇ ਤੋਂ ਹੀ ਕਣਕ ਦਾਣਾ ਸਾਂਭ ਕੇ ਜਾਣ ਨੂੰ ਤਿਆਰ, ਸਮਾਨ ਕੱਢ ਕੇ ਲਿਜਾ ਰਿਹਾ ਜੀ।
ਸਮਾਨ ਕੱਢ ਕੇ
ਹਾਂਜੀ।
ਜਿਨ੍ਹਾਂ ਦੇ ਘਰ ਨੀਵੇਂ ਆ ਜਾਂ ਵਿਚਾਰੇ ਜਿਹੜੇ ਬੈਠੇ ਵਿੱਚ ਆ ਤੇ
ਤਕਲੀਫ ਚ ਆ ਜੀ ਸਾਰੇ ਘਰ ਇੱਧਰਲੇ, ਸਾਰੇ ਤਕਲੀਫ ਚ ਆ ਜੀ। ਇਹ ਘਰ ਹੁਣ ਕਿੱਧਰ ਦੀ ਜਾਊਗਾ, ਨਾ ਇਹਨੂੰ ਆਹੀ ਰਸਤਾ ਜਾਂਦਾ ਜੀ, ਕਿ ਕਿਹੜੇ ਬੰਨਿਓਂ ਜਾਣਗੇ ਚੁਬਾਰੇ।
ਬਹੁਤ ਬਹੁਤ ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਭਾਜੀ।
ਕਵਰੇਜ ਕਰਕੇ ਲਿਆਏ ਆ ਧੀਰਾ ਘਰ ਤੋਂ, ਟੱਲੀ ਗੁਲਾਮ ਤੋਂ, ਤੇ ਹੁਣ ਆਪਾਂ ਸਤਲੁਜ ਦਰਿਆ ਤੇ ਆ ਗਏ ਆ ਕੋਟ ਬੁੱਢਾ। ਆ ਮੇਰੇ ਪਿੱਛੇ ਪੁਲ ਵੇਖ ਸਕਦੇ ਆ ਤੁਸੀਂ ਕੋਟ ਬੁੱਢਾ, ਤੇ ਦਰਿਆ ਵੇਖੋ ਫੁੱਲ ਭਰਿਆ ਹੋਇਆ, ਪਾਣੀ ਫੁੱਲ ਸਪੀਡ ਨਾਲ ਚੱਲ ਰਿਹਾ। ਤੇ ਵੇਖ ਲਓ ਵੀ ਆਪਣੀਆਂ ਪਿਛਲੀਆਂ ਵੀਡੀਓ ਵੇਖੋਗੇ ਤੁਸੀਂ ਤੇ ਇੱਥੇ ਪਾਣੀ ਸਾਰੇ ਹੈ ਨਹੀਂ ਸੀ। ਉਹ ਵੇਖੋ ਸਾਹਮਣੇ ਕੋਠਾ ਡੁੱਬਿਆ ਪਿਆ ਵਾ, ਤਾਂ ਦਰਿਆ ਦੇ ਪੁਲਾਂ ਦੇ ਨਾਲ ਪਾਣੀ ਆ, ਉਹ ਵੇਖੋ ਥੱਲਿਓਂ ਖਹਿ ਕੇ ਜਾ ਰਿਹਾ ਤੇ ਪੂਰੀ ਸਪੀਡ ਨਾਲ ਪਾਣੀ ਜਾ ਰਿਹਾ। ਤੇ ਜਿਹੜਾ ਅਗਲਾ ਇਲਾਕਾ ਏ ਇੱਧਰ ਧੀਰਾ ਘਰ ਤੇ ਇੱਧਰ ਨੂੰ ਇਲਾਕਾ ਬੰਡਾਲਾ, ਬੰਡਾਲੇ ਵਾਲਾ ਇਲਾਕਾ, ਉੱਧਰਲਾ ਸਾਰੀਆਂ ਫਸਲਾਂ ਜਿਹੜੀਆਂ ਨੇ ਇਸ ਪਾਣੀ ਦੇ ਨਾਲ ਬਰਬਾਦ ਹੋ ਜਾਣੀਆਂ ਨੇ, ਕਿਉਂਕਿ ਪਾਣੀ ਪੂਰੀ ਸਪੀਡ ਦੇ ਨਾਲ ਫੁੱਲ ਦਰਿਆ ਭਰਿਆ ਤੇ ਪੂਰੀ ਸਪੀਡ ਨਾਲ ਪਾਣੀ ਜਾ ਰਿਹਾ। ਮਿੱਤਰੋ, ਆਹ ਵੇਖੋ, ਸਾਹਮਣੇ ਵੇਖ ਸਕਦੇ ਹੋ ਦਰਿਆ ਕਿੰਨਾ ਫੁੱਲ ਭਰਿਆ ਹੋਇਆ ਪਾਣੀ।